ਬਾਈ ਪੈਂਕੇ ਨੂੰ ਬਹੁਤ ਬਹੁਤ ਮੁਬਾਰਕਾਂ ਵੀਰੇ। ਉਸਤਾਦ ਜੀ, ਤੀਜਾ ਗਾਣਾ ਆ ਰਿਹਾ, ਤੀਜਾ ਸ਼ੂਟ ਆ ਪ੍ਰੀਤ ਅੱਜ।
ਅੱਜ ਤੀਜੇ ਗਾਣੇ ਦਾ ਸ਼ੂਟ ਆ ਤੇ ਤੀਜਾ ਗਾਣਾ ਆਉਣ ਵਾਲਾ ਗਾ ਜਲਦ ਕੋਈ, ਉਹਦੀ 22 ਤਰੀਕ ਅਨਾਉਂਸ ਕਰੂਗਾ ਤੇ ਆਪਾਂ ਸਾਰਿਆਂ ਨੇ
ਸ਼ੂਟ ਤੇ ਕਰਕੇ ਨਹੀਂ ਅੱਜ ਬਾਈ ਸਪ੍ਰਿੰਟਾਂ ਤੇ।
ਅੱਜ ਸ਼ੂਟ ਦਾ ਕਰਕੇ ਨਹੀਂ ਉਹ ਅੱਜ ਰੈਸਟ ਤੇ ਆ।
ਪਰ ਉਸਤਾਦ ਜੀ ਤੁਹਾਡੇ ਚੇਲੇ ਉਵੇਂ ਹੀ ਬਰਕਰਾਰ ਨੇ। ਆਪਾਂ ਭੱਜਾਂਗੇ ਜ਼ਰੂਰ।
ਭੱਜ ਗਏ।
ਉਹ ਟੀਕਿਆਂ ਤੇ ਨਸ਼ਿਆਂ ਤੇ ਗਿੱਜ ਗਏ। ਮਾੜਾ ਮੋਟੀਵੇਸ਼ਨ ਹੋ ਜਾਂਦੇ।
ਚੱਲ ਗਏ?
ਚੱਲ ਗਏ।
ਚੱਲ ਪਈ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ?
ਪੂਰੇ ਵਧੀਆ, ਪੂਰੇ ਵਧੀਆ।
ਇੱਧਰ ਤੁਸੀਂ ਦਰਸ਼ਕਾਂ ਨੂੰ ਮਾੜਾ ਜਿਹਾ ਕੈਮਰਾ।
ਮੈਂ ਤਾਂ ਐਂ ਦੱਸਣਾ ਚਾਹੁੰਦਾ ਸੀਗਾ ਵੀ ਬਾਹਲੇ ਦਿਨ ਹੋ ਗਏ ਵੀਡੀਓ ਨਹੀਂ ਬਣਾਈ ਸੀਗੀ, ਅੱਜ ਅਸੀਂ ਦੁਬਾਰਾ ਫੇਰ ਇਕੱਠੇ ਹੋਏ ਸੀਗੇ।
ਹਾਂ।
ਅਸੀਂ ਕਿਹਾ ਵੀਡੀਓ ਤਾਂ ਆਨ ਕਰ ਗਏ।
ਤੂੰ ਮੈਨੂੰ ਐਂ ਦੱਸ ਵੀ ਮੈਂ ਬਾਂਹ ਚ ਭੱਜਾਂ, ਸਪ੍ਰਿੰਟ ਲਾਵਾਂ?
ਬਾਂਹ ਚ ਤਾਂ ਇੱਧਰ ਪੱਠੇ ਆ, ਉਧਰ ਦਾ ਗਿੱਲਾ, ਕਿ ਗਿੱਲੇ ਚ ਭੱਜ ਲੇਗਾ?
ਬਸ ਸਹੀ ਆ।
ਹੈਂ?
ਇੰਨੇ ਦਿਨਾਂ ਦੀ ਪ੍ਰੈਕਟਿਸ ਫਿਰ ਤੂੰ ਫਿਰ ਉਹ ਖੇਡ।
ਤੇ ਅੱਜ ਆਪਾਂ ਗੈਰੀ ਨਾਲ ਲਾਉਣੀ ਆ ਸਪ੍ਰਿੰਟ ਤੇ ਮੈਂ ਫੋਨ ਦੇ ਨਾਲ ਹੀ ਲਾਵਾਂ ਸਪ੍ਰਿੰਟ।
ਨਾਲ ਹੀ ਲੱਗੂ। ਇੱਧਰ ਲਾਈਏ ਕਿ ਉੱਧਰ ਫਿਰ ਗਿੱਲੇ 'ਚ?
ਗਿੱਲੇ ਚ ਔਖਾ ਯਾਰ।
ਖਰਾਬ ਹੋ ਜੂਗੀ, ਇੱਧਰ ਐਂ ਨੂੰ ਲਾਉਣੇ ਆ।
ਬਸ ਠੀਕ ਆ, ਨੰਗੇ ਪੈਰੀ ਨਾ ਹੋ ਜੇ।
ਨਹੀਂ, ਆਪਾਂ ਪਹਿਲਾਂ ਉਦੋਂ ਜਦੋਂ ਆਪਾਂ ਪਹਿਲਾਂ ਵੀਡੀਓ ਬਣਾਈ ਆ, ਉਦੋਂ ਆਪਾਂ ਖਾਣੀ ਟਾਈਮ ਨੋਟ ਕੀਤਾ ਸੀ ਕਿ ਕੀ ਕੀਤਾ ਸੀਗਾ? ਆਪਾਂ ਟਾਈਮ ਨੋਟ ਕੀਤਾ ਸੀ ਕਿੰਨੇ ਟਾਈਮ 'ਚ ਕਿੰਨੀਆਂ ਸਪ੍ਰਿੰਟ ਲਾਉਣੇ ਆ।
ਆਹੋ।
ਕਿੰਨੇ ਟਾਈਮ 'ਚ ਮੁੜਦੇ ਆ ਕਿਲੋਮੀਟਰ ਤੇ। ਹੁਣ ਘੜੀ ਹੈ ਨਹੀਂ ਹਨਾ ਆਪਣੇ?
ਘੜੀ ਹੈ ਨਹੀਂ ਅੱਜ।
ਸਪ੍ਰਿੰਟ ਹੀ ਲਾਈਏ, ਭੱਜ ਲੇਗਾ ਨਾਲ?
ਹਾਂ।
ਤੂੰ ਵੀ ਨਾਲ ਭੱਜੇਗਾ?
ਹਾਂ, ਮੋਡ ਚੇਂਜ ਕਰ ਲਾਂਗੇ।
ਮੋਡ ਤੂੰ ਚੇਂਜ ਕਰ ਲਾ, ਉਹ ਦਿਖਾ ਦੇ, ਆਪਾਂ ਉਹ ਕੋਠੜੀ ਕੋਲੋਂ ਮੁੜਾਂਗੇ ਉੱਥੋਂ।
ਕੋਠੜੀ ਬਾਹਲੀ ਦੂਰ ਆ।
ਬਾਹਲੀ ਦੂਰ ਹੋ ਗਈ। ਫਿਰ ਆਪਾਂ ਤੁਰ ਕੇ ਮਾੜਾ ਮਾੜਾ ਨੇੜੇ ਚੱਲ ਵੜਦੇ, ਮੁੜਾਂਗੇ ਕੋਠੜੀ ਕੋਲੋਂ ਹੀ।
ਬਸ ਠੀਕ ਆ।
ਚੱਲ ਆ ਜਾ, ਮੋਡ ਚੇਂਜ ਕਰ ਲਾ ਤੂੰ ਇਹਦਾ।
ਗੈਰੀ ਆਂਦਾ ਤੂੰ ਵੀ ਭੱਜਣ ਜਾਂਦਾ ਸੀਗਾ ਪਿੰਡ ਆਪਦੇ ਤੇ ਇਹ ਵੀ ਆਪਦੇ ਪਿੰਡ ਭੱਜਣ ਜਾਂਦਾ ਸੀਗਾ, ਤੇ ਇਹ ਆਂਦਾ ਵੀ ਅੱਜ ਅੱਗੇ ਅਸੀਂ ਬਰੋਬਰ ਜਿਹਾ ਹੀ ਭੱਜਦੇ ਆਂ ਸਪ੍ਰਿੰਟ, ਵੀ ਠੀਕ ਆ, ਇੱਕੋ ਜਿਹੀ ਕੋਈ ਭੱਜ ਆ ਸਾਡੀ।
ਥੋੜਾ ਜਿਹਾ ਮੇਰਾ
ਤੇ ਅੱਜ ਅਸੀਂ ਵੀ ਸਪ੍ਰਿੰਟ ਲਾ ਕੇ ਦੇਖਣੀ ਆ ਵੀ ਕਿਹੜਾ ਤੇਜ਼ ਭੱਜਦਾ।
ਤੇ ਨਹੀਂ ਫਿਰ ਮੈਂ ਥੋੜਾ ਜਿਹਾ ਅੱਜ ਮੇਰੀ ਸਿਹਤ ਢਿੱਲੀ ਆ, ਊਂ ਜੇ ਹੋਰ ਕਿਤੇ ਸਬੱਬ ਬਣਿਆ ਤਾਂ ਦੇਖੀ ਜਾਊਗਾ, ਕੋਈ ਗੱਲ ਨਹੀਂ।
ਸ਼ਰਟ।
ਜੋ ਮਰਜ਼ੀ ਬਣਾਣਾ ਬਣਾਉਣਾ, ਜੋ ਮਰਜ਼ੀ ਲਾ ਲਾ, ਮੈਂ ਪੂਰਾ ਵਾਰਮ ਅਪ ਆ, ਤੂੰ ਮੇਰੀ ਟੈਨਸ਼ਨ ਨਾ ਲੈ। ਦੇਖੀ।
ਚੱਲ ਸੋਲ ਹੋਇਆ ਹੋ ਤੇ ਉੱਥੇ ਵਿਚਾਲੇ।
2 ਮਿੰਟ ਤੂੰ ਮਨੋਰੰਜਨ ਕਰਾ ਦਰਸ਼ਕਾਂ ਦਾ, ਦੱਸ ਬਈ। ਮਾੜਾ ਜਿਹਾ ਮੋਟੀਵੇਸ਼ਨ ਦੇ ਨਾ। ਉਹ ਤੂੰ ਗਾਣਾ ਗਾ ਓਏ, ਟੀਕਿਆਂ ਤੇ ਨਸ਼ਿਆਂ ਤੇ ਗਿੱਜ ਗਏ।
ਕਰਤੀ ਵੱਜ। ਜਾ ਕੇ ਦਿਖਾਉਂਦੇ ਆ ਤੁਹਾਨੂੰ।
ਅਲੀ ਨੇ ਹਰਾਤੀ ਆ ਜੱਬ।
ਥੋੜੀ ਜਿਹੀ ਦੌੜ ਚ ਪ੍ਰੋਬਲਮ ਆ ਗਈ, ਹੋਰ ਨਹੀਂ ਗੱਲ। ਮੇਰਾ ਟਰੈਕ ਸੀ ਜਿਹੜਾ, ਉਹ ਥੋੜਾ ਜ਼ਿਆਦਾ ਕੰਡੇ
ਮੇਰਾ ਇੱਕ ਨਾ ਬੂਟ ਨਹੀਂ ਪਾਏ ਸੀਗੇ। ਹਾਂ, ਬੂਟ ਨਹੀਂ ਪਾਏ ਸੀਗੇ, ਪੱਕੇ ਥਾਂ ਜਿਹੜੇ ਪੈਰ ਵੱਜਦੇ ਆ। ਇੱਕ ਵਾਰਮ ਅਪ ਨਹੀਂ ਹੋਏ ਸੀਗੇ। ਅਗਲੀ ਵਾਰੀ ਫੇਰ ਮਿਲਦੇ ਆ।
ਮਿਲਦੇ ਆ।